ਬਹੁਤ ਜ਼ਿਆਦਾ ਨਸ਼ੇ, ਬਹੁਤ ਇੱਥੇ ਗੰਦਗੀ ਫੈਲੀ ਪਈ ਆ। ਸਾਡੇ ਪਿੰਡ 'ਚ ਤੇ ਬਹੁਤ ਨਸ਼ਿਆਂ ਦਾ ਬਰਬਾਦੀ ਹੋਣ ਦੀ ਆ।
ਕੱਲ ਇਦਾਂ ਹੀ ਪੀਤੀ ਸ਼ਰਾਬ, ਉਦਾਂ ਹੀ ਲੈਣ ਤਾਂ ਸੀ, ਉਦਾਂ ਹੀ ਲੈ ਕੇ ਨੀਲਾ ਪੀਲਾ ਹੋ ਗਿਆ।
ਸਾਡਾ ਘਰ ਉੱਜੜ ਗਿਆ। ਛੋਟੇ ਛੋਟੇ ਬੱਚੇ ਨੇ ਸਾਡੇ, ਚਾਰ ਤਿੰਨ ਬੇਟੀਆਂ, ਇੱਕ ਬੇਟਾ ਵਾ।
ਜੀ ਹਾਂ, ਜਾਮ ਨੇ ਲੈ ਲਈ ਜਾਨ। ਇੱਕ ਵਾਰ ਮੁੜ ਤੋਂ ਜ਼ਹਿਰੀਲਾ ਜਾਮ ਕਈ ਇਨਸਾਨ ਨਿਗਲ ਗਿਆ। ਇੱਕ ਵਾਰ ਮੁੜ ਤੋਂ ਜ਼ਹਿਰੀਲੀ ਸ਼ਰਾਬ ਪੀਣ ਦੇ ਚਲਦਿਆਂ ਕਈ ਲੋਕਾਂ ਦੀ ਮੌਤ ਹੋ ਗਈ, ਕਈ ਘਰਾਂ ਦੇ ਚਿਰਾਗ ਬੁਝ ਗਏ, ਕਈ ਘਰਾਂ 'ਚ ਸੱਥਰ ਵਿਛ ਗਏ। ਇਸ ਵਾਰ ਜ਼ਹਿਰੀਲੀ ਸ਼ਰਾਬ ਦਾ ਕਹਿਰ Majitha 'ਚ ਵੇਖਣ ਨੂੰ ਮਿਲਿਆ, ਜਿੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਚਲਦਿਆਂ 20 ਤੋਂ ਵੱਧ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ।
3 ਸਾਲਾਂ 'ਚ ਦੂਜਾ ਵੱਡਾ ਸ਼ਰਾਬ ਕਾਂਡ, ਮੁੜ ਜ਼ਹਿਰੀਲੇ ਜਾਮ ਨੇ ਲਈ ਜਾਨ।
ਸ਼ਰਾਬ ਲੈ ਕੇ ਬਹਿ ਗਈ ਜਿਹੜੀ ਔਂਤਰਿਆਂ ਨੇ ਪਾਈ, ਇਹਨਾਂ ਦੇ ਵੀ ਘਰ ਉੱਜੜ ਜਾਣ।
ਚੰਗਾ ਭਲਾ ਬਾਹਰੋਂ ਆਇਆ ਵਾ ਤੇ ਪੈ ਗਿਆ ਲੰਮੇ, ਮੁੜ ਕੇ ਪਤਾ ਨਹੀਂ ਉਹਨੂੰ ਕੀ ਹੋਇਆ ਤੇ ਕੀ ਨਹੀਂ।
ਪੰਜਾਬ 'ਚ ਇੱਕ ਵਾਰ ਮੁੜ ਤੋਂ ਜ਼ਹਿਰੀਲੀ ਸ਼ਰਾਬ ਨੇ ਕਈ ਘਰਾਂ 'ਚ ਸੱਥਰ ਵਿਛਾ ਦਿੱਤੇ ਨੇ। ਇੱਕ ਵਾਰ ਮੁੜ ਤੋਂ ਜ਼ਹਿਰੀਲੇ ਜਾਮ ਨੇ ਕਈਆਂ ਦੀ ਜਾਨ ਲੈ ਲਈ ਤੇ ਇਹ ਸ਼ਰਾਬ ਕਾਂਡ ਇੱਕ ਵਾਰ ਮੁੜ ਤੋਂ aam aadmi party ਦੇ ਕਾਰਜਕਾਲ 'ਚ ਹੀ ਹੋਇਆ। ਪਹਿਲਾਂ ਸੀਐਮ ਸਾਹਿਬ ਦੇ ਆਪਣੇ ਸੰਗਰੂਰ 'ਚ ਹੋਇਆ ਸੀ ਤੇ ਇਸ ਵਾਰ ਅੰਮ੍ਰਿਤਸਰ ਦੇ Majitha ਬਲਾਕ ਦੇ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਕਹਿਰ ਵੇਖਣ ਨੂੰ ਮਿਲਿਆ। ਜੀ ਹਾਂ, ਪਿਛਲੇ 3 ਸਾਲਾਂ 'ਚ ਯਾਨੀ ਕਿ aam aadmi party ਦੇ ਕਾਰਜਕਾਲ 'ਚ ਇਹ ਦੂਜਾ ਵੱਡਾ ਸ਼ਰਾਬ ਕਾਂਡ ਹੈ। ਇਸ ਜ਼ਹਿਰੀਲੇ ਜਾਮ ਨੇ Majitha ਦੇ ਮਰੜੀ ਕਲਾਂ, ਪਿੰਡ ਭੰਗਾਲੀ ਕਲਾਂ ਤੇ ਥਰੀਏਵਾਲ 'ਚ ਹਾਹਾਕਾਰ ਮਚਾ ਦਿੱਤੀ। ਹੁਣ ਤੱਕ ਇਸ ਜ਼ਹਿਰੀਲੀ ਸ਼ਰਾਬ ਦੇ ਚਲਦਿਆਂ 21 ਲੋਕਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, 21 ਲੋਕਾਂ ਦੀ, ਤੇ ਹਾਲੇ ਵੀ ਕਈ ਹਸਪਤਾਲ 'ਚ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਹੇ ਹਨ।
ਸਰ, ਕੰਮ ਤੋਂ ਆਇਆ ਮੈਂ। ਮੁੰਡੇ ਨੂੰ ਮੈਂ ਆਖਿਆ ਦਾਰੂ ਪੀਣੀ ਹੈ। ਦਾਰੂ ਲੈ ਕੇ ਆਇਆ ਮੁੰਡਾ ਦੇਸੀ, ਵਿੱਚ ਨਕੋਲ ਰਲਾਈ ਸੀ, ਪੀਤੀ ਹੈ ਤਾਂ ਸਭ ਤੇ ਉਲਟੀ ਆਈ ਹੈ, ਜਲਨ ਹੋਣ ਡਈ ਪੇਟ 'ਚ, ਬਾਅਦ 'ਚੋਂ ਸਰੀਰ ਢਿੱਲਾ ਪੈ ਗਿਆ ਜੀ।
ਅੱਛਾ, ਤੁਸੀਂ ਉਸੇ ਵੇਲੇ ਆ ਗਏ ਹਸਪਤਾਲ?
ਹਾਂਜੀ ਹਾਂਜੀ, ਨਹੀਂ, ਕੰਮ 'ਤੇ ਗਿਆ ਸੀ।
ਕੀ ਕਰਦੇ ਕੀ ਹੋ?
ਕੰਮ 'ਤੇ ਦਿਹਾੜੀ ਧੱਪਾ।
ਡੈਡੀ ਤੋਂ?
ਹਾਂਜੀ।
ਪਿੰਡ?
ਕਿੰਨੇ ਜਾਣੇ ਸੀ ਜਿਨ੍ਹਾਂ ਨੇ ਸ਼ਰਾਬ ਪੀਤੀ?
ਆਪਾਂ ਹੈਗੇ ਚਾਰ ਪੰਜ ਜਣੇ, ਚਾਰ ਪੰਜ, ਦੋ ਦੋ ਜਣੇ ਅਲੱਗ ਪੀਤੀ, ਬਾਕੀ ਵੱਖਰੇ ਸੀ।
ਅੱਛਾ, ਤੇ ਉਹ ਠੀਕ ਨੇ?
ਹਾਂਜੀ, ਥੋੜ੍ਹੇ।
ਕਿੰਨਾ ਨਾਲ ਪੀਤੀ ਸ਼ਰਾਬ?
ਨਹੀਂ, ਆਪਾਂ ਦੋ ਬਚੇ ਜੇ, ਬਾਕੀ ਚਾਰ ਜਣੇ ਮਰ ਗਏ।
ਕਿਹੜੇ ਪਿੰਡ ਦੇ?
ਭੰਗਾਲੀ।
ਸਾਡੇ ਪਿੰਡ ਜੀ ਜ਼ਹਿਰੀਲੀ ਸ਼ਰਾਬ ਵਿਕਣ ਕਰਕੇ ਇਸ ਤਰ੍ਹਾਂ ਕੁਝ ਹਾਦਸਾ ਹੋਇਆ ਜੀ। ਇਹ ਬਹੁਤ ਹੀ ਮਾੜੀ ਘਟਨਾ ਹੋਈ ਹੈ ਜੀ ਇਹ। ਮਤਲਬ ਕਿ ਬਹੁਤ ਗਰੀਬ ਘਰਾਂ ਦੇ ਬੱਚੇ ਜਿਨ੍ਹਾਂ ਦੀ ਡੈਥ ਹੋਈ ਹੈ ਜੀ। ਸਾਰੇ ਜਿੰਨੇ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਸੀ ਜਿੰਨੇ ਹੈਗੇ ਜੀ।
ਜ਼ਹਿਰੀਲੇ ਜਾਮ ਕਾਰਨ ਜਾਨਾਂ ਗਵਾਉਣ ਵਾਲੇ ਜ਼ਿਆਦਾਤਰ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਸੀ, ਮਿਹਨਤ ਮਜ਼ਦੂਰੀ ਕਰਦੇ ਸੀ। ਪੀੜਤ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਾਂ ਦਾ ਸਾਫ਼ ਕਹਿਣਾ ਹੈ ਕਿ ਇਲਾਕੇ 'ਚ ਨਸ਼ਾ ਤੇ ਇਹ ਜ਼ਹਿਰੀਲੀ ਸ਼ਰਾਬ ਸ਼ਰੇਆਮ ਵਿਕਦੀ ਹੈ। ਉਹਨਾਂ ਦੇ ਇਲਾਕੇ 'ਚ ਜ਼ਹਿਰੀਲੀ ਸ਼ਰਾਬ ਦਾ ਧੰਦਾ ਸ਼ਰੇਆਮ ਚੱਲਦਾ ਹੈ, ਜਿਸ ਨੇ ਉਹਨਾਂ ਦੇ ਪਰਿਵਾਰ ਉਜਾੜ ਕੇ ਰੱਖ ਦਿੱਤੇ, ਉਹਨਾਂ ਦੇ ਘਰਾਂ 'ਚ ਸੱਥਰ ਵਿਛਾ ਕੇ ਰੱਖ ਦਿੱਤੇ।
ਮੈਂ ਭਲਾ ਬਾਹਰੋਂ ਆਇਆ ਵਾਂ ਤੇ ਪੈ ਗਿਆ ਲੰਮੇ, ਮੁੜ ਕੇ ਪਤਾ ਨਹੀਂ ਉਹਨੂੰ ਕੀ ਹੋਇਆ ਤੇ ਕੀ ਨਹੀਂ। ਹਾਂਜੀ, ਉਲਟੀਆਂ ਆ ਗਈਆਂ। ਹਾਂਜੀ, ਤੇ ਲੱਤ ਪੈਰ ਜਿਹੜੇ ਠੰਡੇ ਹੋ ਗਏ, ਸਰੀਰ ਸਾਰਾ ਠੰਡਾ ਹੋ ਗਿਆ।
ਬਹੁਤ ਜ਼ਿਆਦਾ ਨਸ਼ੇ, ਬਹੁਤ ਇੱਥੇ ਗੰਦਗੀ ਫੈਲੀ ਪਈ ਆ। ਸਾਡੇ ਪਿੰਡ 'ਚ ਤੇ ਬਹੁਤ ਨਸ਼ਿਆਂ ਦਾ ਬਰਬਾਦੀ ਹੋਣ ਦੀ ਆ। ਇੱਕ ਤੇ ਟੀਕੇ ਲਾਉਣੋਂ ਜਿਹੜੇ ਇਹ ਵੀ ਬੰਦ ਕਰਾਏ ਜਾਣ, ਇਹ ਵੀ ਬੜਾ ਹੋਈ ਤਬਾਹੀ ਹੋਈ। ਸ਼ਰਾਬ ਵੀ ਇੱਥੇ ਸ਼ਰੇਆਮ ਹੀ ਵਿਕਦੀ, ਸਭ ਕੁਝ ਇੱਥੇ ਸ਼ਰੇਆਮ ਹੀ ਚੱਲਦਾ ਵਾ।
ਭੱਠੇ ਦਾ ਹੀ ਕਰਦੇ ਸੀ ਕੰਮ, ਮਿਹਨਤ ਰਾਤ ਨੂੰ ਲਿਆਉਂਦੇ ਸੀ, ਸਰ ਜਾਂਦਾ ਸੀ, ਸਰ ਜਾਂਦਾ ਸੀ। ਸਾਨੂੰ ਸ਼ਰਾਬ ਲੈ ਕੇ ਬਹਿ ਗਈ ਜਿਹੜੀ ਔਂਤਰਿਆਂ ਨੇ ਪਾਈ, ਇਹਨਾਂ ਦੇ ਵੀ ਘਰ ਉੱਜੜ ਜਾਣ। ਕੱਲ ਇਦਾਂ ਹੀ ਪੀਤੀ ਸ਼ਰਾਬ, ਉਦਾਂ ਹੀ ਲੈਣਤਾ ਸੀ, ਉਦਾਂ ਹੀ ਲੈ ਕੇ ਨੀਲਾ ਪੀਲਾ ਹੋ ਗਿਆ। ਨਹੀਂ, ਪੈਕਟ ਨਹੀਂ, ਉਹ ਪਿੱਛੋਂ ਹੀ ਪੀ ਕੇ ਆਇਆ ਸੀ, ਉਦੋਂ ਹੀ ਨੀਲਾ ਪੀਲਾ ਹੋ ਗਿਆ ਸੀ, ਚਾਟੀ ਅਚਾਨਕ ਹੀ ਮੌਤ ਹੋ ਗਈ ਉਹਦੀ। ਸਾਡਾ ਘਰ ਉੱਜੜ ਗਿਆ। ਇਹੋ ਜਿਹਾ ਦਾ ਬੇੜਾ ਗਰਕ ਹੋਣਾ ਚਾਹੀਦਾ ਵਾ, ਬਿਲਕੁਲ ਇਨਸਾਫ ਮਿਲਣਾ ਚਾਹੀਦਾ ਇਹੋ ਜਿਹਿਆਂ ਨੂੰ, ਬਿਲਕੁਲ ਇਹਨੂੰ ਸਜ਼ਾ ਦੇਣੀ ਚਾਹੀਦੀ ਆ।
ਇਹਨਾਂ ਨੂੰ ਸਜ਼ਾ ਬਹੁਤ ਜ਼ਿਆਦਾ ਚਾਹੀਦੀ ਹੈ, ਜਿੰਨਾ ਕੋ ਪੀ ਪੀ ਕੇ ਤੇ ਸਾਡੇ ਘਰ ਬਰਬਾਦ ਕਰਤਾ। ਬਹੁਤ ਸਾਡਾ ਨੁਕਸਾਨ ਹੋਇਆ, ਸਾਡਾ ਘਰ ਉੱਜੜ ਗਿਆ। ਛੋਟੇ ਛੋਟੇ ਬੱਚੇ ਨੇ ਸਾਡੇ, ਤਿੰਨ ਬੇਟੀਆਂ, ਇੱਕ ਬੇਟਾ ਵਾ। ਸਰਕਾਰ ਇਹਨਾਂ ਬੱਚਿਆਂ ਦਾ ਸੋਚੇ, ਇਹਦਾ ਸੋਚੇ, ਉਹਦੀ ਪਤਨੀ ਦਾ ਸੋਚੇ।
ਜ਼ਹਿਰੀਲੀ ਸ਼ਰਾਬ ਕਾਰਨ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਸੀ ਤੇ ਪੂਰੇ ਪ੍ਰਸ਼ਾਸਨ 'ਚ ਹਾਹਾਕਾਰ ਮਚ ਗਿਆ ਸੀ। ਪੁਲਿਸ ਦੇ ਸੀਨੀਅਰ ਅਧਿਕਾਰੀ ਅਤੇ ਅੰਮ੍ਰਿਤਸਰ ਦੇ ਡੀਸੀ ਵੀ ਮੌਕੇ ਤੇ ਪਹੁੰਚੇ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਪਿੰਡਾਂ ਦੀਆਂ ਪੰਚਾਇਤਾਂ ਅਤੇ ਮੌਤਬਰਾਂ ਦੇ ਨਾਲ ਮਿਲ ਕੇ ਪਿੰਡਾਂ ਦੇ ਸ਼ਰਾਬ ਪੀਣ ਦੇ ਆਦੀ ਲੋਕਾਂ ਦਾ ਪਤਾ ਲਾਉਣ ਦੀ ਕਵਾਇਦ ਸ਼ੁਰੂ ਕੀਤੀ, ਤਾਂ ਜੋ ਜੇਕਰ ਉਹਨਾਂ 'ਚੋਂ ਵੀ ਕਿਸੇ ਦੀ ਸਿਹਤ ਵਿਗੜੀ ਹੈ, ਉਹਨਾਂ ਨੇ ਵੀ ਇਹ ਜ਼ਹਿਰੀਲੀ ਸ਼ਰਾਬ ਪੀਤੀ ਹੈ, ਤਾਂ ਉਹਨਾਂ ਨੂੰ ਤੁਰੰਤ ਨੇੜਲੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਜਾ ਸਕੇ, ਉਹਨਾਂ ਦੀਆਂ ਜਾਨਾਂ ਨੂੰ ਬਚਾਇਆ ਜਾ ਸਕੇ।
ਤੇ ਜਦੋਂ ਸਾਨੂੰ ਇਹ ਇਨਫੋਰਮੇਸ਼ਨ ਪਹੁੰਚੀ, ਅਸੀਂ ਤੁਰੰਤ ਆਪਣੀ ਮੈਡੀਕਲ ਟੀਮਾਂ ਪਿੰਡ ਦੇ ਵਿੱਚ ਹੀ ਸਟੇਸ਼ਨ ਕਰਾ ਦਿੱਤੀਆਂ ਸੀਗੀਆਂ। ਤੋਂ ਉਸ ਕਰਕੇ ਅਸੀਂ 6 ਲੋਕਾਂ ਨੂੰ ਆਲਰੇਡੀ ਹਸਪਤਾਲ ਦੇ ਵਿੱਚ ਸ਼ਿਫਟ ਕਰ ਚੁੱਕੇ, ਜਿਹੜੇ ਸਾਨੂੰ ਲੱਗੇ ਕਿ ਇਹਨਾਂ ਦਾ ਬਚਾਅ ਹੋ ਸਕੇ, ਇਹਨਾਂ ਨੂੰ ਇਹ ਪ੍ਰੋਬਲਮ ਅੱਗੇ ਇਹਨਾਂ ਨਾਲ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, because ਇਹਨਾਂ ਸਾਰਿਆਂ ਨੇ ਹੀ ਜਿਹੜੀ ਸਪੀਰੀਅਸ ਲਿਕਰ ਹੈ ਉਹਦਾ ਸੇਵਨ ਕੀਤਾ ਹੋਇਆ ਸੀਗਾ। ਹੁਣ ਵੀ ਸਾਡੀ ਟੀਮਸ ਜਿਹੜੀਆਂ ਨੇ ਡੋਰ ਟੂ ਡੋਰ ਜਾ ਕੇ ਪੰਜਾਂ ਪਿੰਡਾਂ ਦੇ ਵਿੱਚ ਹੁਣ ਵੀ ਅਸੀਂ ਲੋਕਾਂ ਨੂੰ ਸ਼ਿਫਟ ਕਰਾ ਰਹੇ ਹਾਂ। ਲੋਕਾਂ ਦੇ ਵਿੱਚ ਥੋੜੀ ਰੈਜ਼ਿਸਟੈਂਸ ਹੈਗੀ ਹੈ, ਕਿਉਂਕਿ ਜਿਹੜੇ ਏਸਿੰਪਟੋਮੈਟਿਕ ਲੋਕ ਨੇ ਉਹਨਾਂ ਨੂੰ ਲੱਗ ਰਿਹਾ ਕਿ ਆਪਾਂ ਨੂੰ ਨਹੀਂ ਜਾਣ ਦੀ ਲੋੜ, ਬਟ ਤੁਹਾਡੇ ਰਾਹੀਂ ਵੀ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜੇਕਰ ਕਿਸੇ ਨੇ ਵੀ ਸਪਿਊਰੀਅਸ ਲਿਕਰ ਕੰਜ਼ਿਊਮ ਕੀਤੀ ਹੈ। ਇਹ ਜਿਹੜੀ ਹੈਗੀ ਹੈ ਇੱਕ ਟੌਕਸਿਕ ਹੁੰਦੀ ਹੈ, ਇਹ ਜ਼ਹਿਰੀਲੀ ਹੁੰਦੀ ਹੈ ਤੇ ਇਹਦੇ ਜਿਹੜੇ ਸਿੰਪਟਮਸ ਨੇ ਉਹ 24 ਘੰਟੇ ਬਾਅਦ ਵੀ ਦੇਖਣ ਨੂੰ ਮਿਲ ਸਕਦੇ ਹੈ। ਇਸ ਲਈ ਮੈਂ ਹਰੇਕ ਨੂੰ ਇਹੀ, ਅਸੀਂ ਡੋਰ ਟੂ ਡੋਰ ਲੋਕਾਂ ਨੂੰ ਇਹੀ ਸਮਝਾ ਰਹੇ ਹਾਂ ਤੇ ਉਹਨਾਂ ਨੂੰ ਫੋਰਸਫੁਲੀ ਆਪਾਂ ਲੈ ਕੇ ਵੀ ਜਾ ਰਹੇ ਕਿ ਇਲਾਜ ਹੋ ਸਕੇ।
ਦੱਸਿਆ ਵੀ ਜਾ ਰਿਹਾ ਕਿ ਜਿਵੇਂ ਹੀ ਲੋਕਾਂ ਦੀ ਸਿਹਤ ਵਿਗੜਨ ਲੱਗੀ, ਮੌਤਾਂ ਹੋਣ ਲੱਗੀਆਂ, ਤਾਂ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਕਰਵਾਈ ਗਈ, ਜਿਨ੍ਹਾਂ ਨੇ ਬੀਤੇ ਦਿਨ ਸ਼ਰਾਬ ਦਾ ਸੇਵਨ ਕੀਤਾ ਹੈ ਉਹਨਾਂ ਦੀ ਜੇਕਰ ਸਿਹਤ ਖਰਾਬ ਹੈ ਤਾਂ ਉਹਨਾਂ ਨੂੰ ਇਲਾਜ ਦੇ ਲਈ ਭੇਜਿਆ ਜਾ ਸਕੇ। ਪਰ ਇੱਥੇ ਸਵਾਲ ਇਹ ਹੈ ਕਿ ਆਖਰ ਇਹਨਾਂ ਮੌਤਾਂ ਦਾ ਜ਼ਿੰਮੇਵਾਰ ਕੌਣ ਹੈ? ਕਿ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਸੀ ਪਤਾ ਕਿ Majitha 'ਚ ਮੌਤ ਵੰਡਣ ਵਾਲੀ ਸ਼ਰਾਬ ਵੇਚੀ ਜਾ ਰਹੀ ਹੈ, ਜਾਂ ਫਿਰ ਅਜਿਹੀ ਹੀ ਕਿਸੇ ਘਟਨਾ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਤੇ ਹੁਣ ਐਸਐਚਓ ਤੇ ਡੀਐਸਪੀ ਸਾਹਿਬ ਨੂੰ ਸਸਪੈਂਡ ਕਰਕੇ ਪੱਲਾ ਝਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਤੁਸੀਂ ਹੀ ਦੱਸੋ ਕਿ ਆਖਰ ਕੀ ਸਮਝੀਏ। PTC news ਦੇ ਲਈ Majitha ਤੋਂ ਮਨਿੰਦਰ ਮੋਂਗਾ ਦੇ ਨਾਲ ਸੁਨੀਲ ਦੇਵਗਨ ਦੀ ਰਿਪੋਰਟ।
ਤਾਂ ਜੀ ਹਾਂ, ਬੀਤੇ ਦਿਨੀ ਭਾਰਤ ਪਾਕ ਵਿਚਾਲੇ ਜੰਗ ਵਰਗੇ ਹਾਲਾਤ ਬਣ ਗਏ ਸੀ, ਪਰ ਇੱਕ ਜੰਗ ਤਾਂ ਨਸ਼ਿਆਂ ਦੇ ਵਿਰੁੱਧ ਵੀ ਚੱਲ ਰਹੀ ਸੀ। ਪਰ ਨਸ਼ਿਆਂ ਵਿਰੁੱਧ ਇਹ ਕਿਹੋ ਜਿਹਾ ਯੁੱਧ ਹੈ ਜਿਸ ਯੁੱਧ ਦੌਰਾਨ ਜ਼ਹਿਰੀਲਾ ਜਾਮ ਪੀਣ ਦੇ ਚਲਦਿਆਂ 20 ਤੋਂ ਵੱਧ ਲੋਕਾਂ ਦੀ ਮੌਤ ਹੋ ਜਾਏ? ਜ਼ਿੰਮੇਵਾਰੀ ਆਖਿਰ ਕਿਸ ਦੀ ਬਣਦੀ ਹੈ? ਆਖਿਰ ਪੁਲਿਸ ਪ੍ਰਸ਼ਾਸਨ ਕਿਸ ਦਾ ਇੰਤਜ਼ਾਰ ਕਰ ਰਿਹਾ ਸੀ? ਕਿ ਅਜਿਹੀ ਕਿਸੇ ਭਾਣੇ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਅਜਿਹਾ ਕੋਈ ਭਾਣਾ ਵਾਪਰੇ, ਉਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ? ਕਿਉਂਕਿ ਹੁਣ ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਇਸ ਪੂਰੇ ਨੈਕਸਸ ਦਾ ਜੋ ਕਿੰਗ ਪਿਨ ਹੈ, ਅਸੀਂ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਕੁੱਲ 10 ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਗਈ ਹੈ। ਸਵਾਲ ਇਹੋ ਹੈ ਕਿ ਕੀ ਕਿਸੇ ਅਜਿਹੀ ਹੀ ਅਣਹੋਣੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ? ਤੇ ਇਹੋ ਸਵਾਲ ਵਿਰੋਧੀ ਵੀ ਪੁੱਛ ਰਹੇ ਨੇ ਮਾਨ ਸਰਕਾਰ ਨੂੰ।
ਮਤਲਬ ਕਤਲ ਹੀ ਨੇ ਅਸਲ 'ਚ, ਮੌਤਾਂ ਨਹੀਂ।
ਬਿਲਕੁਲ ਸਹੀ ਕਿਹਾ ਤੁਸੀਂ ਮਾਨ ਸਾਹਿਬ, ਇਹ ਮੌਤਾਂ ਨਹੀਂ ਕਤਲ ਨੇ, ਤੇ ਕਤਲ ਪ੍ਰਸ਼ਾਸਨ ਜਾਂ ਸੱਤਾ ਜਾਂ ਫਿਰ ਪੁਲਿਸ ਦੀ ਸ਼ਹਿ ਤੋਂ ਬਿਨਾਂ ਹੋ ਹੀ ਨਹੀਂ ਸਕਦੇ। ਪਰ ਮਾਨ ਸਾਹਿਬ, ਇੱਕ ਗੱਲ ਸਮਝ ਨਹੀਂ ਆਈ ਕਿ ਇਹ ਤਿੰਨੇ ਚੀਜ਼ਾਂ ਤੁਹਾਡੇ ਅੰਡਰ ਨਹੀਂ? ਕੀ ਸੂਬੇ 'ਚ ਤੁਹਾਡੀ ਸੱਤਾ ਨਹੀਂ? ਕੀ ਸੂਬੇ ਦੀ ਪੁਲਿਸ ਤੁਹਾਡੇ ਕੰਟਰੋਲ 'ਚ ਨਹੀਂ? ਕੀ ਤੁਸੀਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਨਹੀਂ ਛੇੜੀ? ਜੇਕਰ ਹਾਂ ਤਾਂ ਫੇਰ ਕੀ ਇਹਨਾਂ ਮੌਤਾਂ ਨਹੀਂ, ਇਹਨਾਂ ਕਤਲਾਂ ਲਈ ਤੁਹਾਨੂੰ ਹੀ ਸਵਾਲ ਨਹੀਂ ਹੋਣੇ ਚਾਹੀਦੇ? ਦੋਸਤੋ, ਕੀ ਕੀ ਸਮਝੀਏ? ਜਨਾਬ, ਤੁਹਾਡੇ ਕਾਰਜਕਾਲ 'ਚ ਹਜੇ 2 ਸਾਲ ਪਏ ਨੇ, ਪਰ ਤੁਹਾਡੇ ਰਾਜ 'ਚ ਇਹ ਦੂਜਾ ਵੱਡਾ ਸ਼ਰਾਬ ਕਾਂਡ ਹੈ। ਇਹ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਡੇ ਰਾਜ 'ਚ ਵਿਕ ਰਹੀ ਜ਼ਹਿਰੀਲੀ ਸ਼ਰਾਬ ਪੀ ਕੇ ਆਪਣੀ ਜਾਨ ਗਵਾ ਦਿੱਤੀ ਹੈ। ਜੀ ਹਾਂ, Majitha 'ਚ ਹੋਏ ਸ਼ਰਾਬ ਕਾਂਡ ਤੋਂ ਬਾਅਦ ਹੁਣ ਇਸ ਤੇ ਸਿਆਸਤ ਵੀ ਗਰਮਾ ਗਈ ਹੈ। ਵਿਰੋਧੀਆਂ ਵੱਲੋਂ ਇੱਕ ਸੁਰ 'ਚ ਮਾਨ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਇਸ ਸ਼ਰਾਬ ਕਾਂਡ ਤੋਂ ਬਾਅਦ ਹਲਕਾ ਵਿਧਾਇਕ ਗਨੀਵ ਕੌਰ ਮਜੀਠੀਆ ਤੇ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਵੀ ਪੀੜਤ ਪਰਿਵਾਰਾਂ ਦਾ ਹਾਲ ਜਾਣਨ ਪਹੁੰਚੇ। ਇਹਨਾਂ ਮੌਤਾਂ ਲਈ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਨਜ਼ਰ ਆਏ।
ਫੋਟੋ ਆਪ ਅੱਜ ਕਰਨ ਸੀਐਮ ਆਇਆ ਜੀ, ਸਿਰਫ ਫੋਟੋ ਲਵਾਉਣ ਵਾਸਤੇ। ਮੈਂ ਪੁੱਛਣਾ ਚਾਹੁੰਦਾ, ਸੰਗਰੂਰ ਕੀ ਕੰਪਨਸੇਸ਼ਨ ਦਿੱਤੀ? ਉੱਥੇ 25 ਤੋਂ ਵੱਧ ਮੌਤਾਂ ਹੋਈਆਂ ਸੀ, 100 ਜਦੋਂ ਕੈਪਟਨ ਵੇਲੇ ਹੋਈ ਸੀ, ਤੁਸੀਂ ਰੱਜ ਕੇ ਸਿਆਸਤ ਕੀਤੀ। ਤੁਹਾਡੀ ਸਰਕਾਰ ਵੇਲੇ ਤੀਜੀ ਵਾਰੀ ਇਹ ਇਨਸੀਡੈਂਟ ਵਾਪਰਿਆ। ਕੀ ਉਹ ਗਰੀਬ ਛੋਟੇ ਛੋਟੇ ਬੱਚੇ ਆ ਜੀ, ਕਮਾਉਣ ਵਾਲਾ ਉਹਨਾਂ ਦਾ ਚਲੇ ਗਿਆ, ਕਿਵੇਂ ਬਾਂਹ ਫੜੋਗੇ ਉਹਨਾਂ ਦੀ? ਦੱਸੋ ਕੀ ਕੰਪਨਸੇਸ਼ਨ ਦੇ ਰਹੇ ਹੋ? 11,000 ਕਰੋੜ ਰੁਪਈਆ ਸਰਕਾਰ ਕਮਾ ਰਹੀ ਹੈ। ਸ਼ਰਾਬ ਮਹਿੰਗੀ ਵੇਚਦੇ ਹੋ ਤੁਸੀਂ, ਮਹਿੰਗੀ ਵਿਕਣ ਕਰਕੇ ਜਿਹਨੇ ਕਿਸੇ ਹੋਰ ਨੇ, ਮੈਂ ਨਹੀਂ ਕਹਿੰਦਾ ਸ਼ਰਾਬ ਪੀਣੀ ਚੰਗੀ ਗੱਲ ਹੈ, ਮਗਰ ਫਿਰ ਜੇ ਕੋਈ ਸਸਤੀ ਸ਼ਰਾਬ ਫਿਰ ਉਹ ਭਾਲਦਾ। ਔਰ ਕਾਰਨ ਵੀ ਕੌਣ ਹੈ? ਸਰਕਾਰ ਦਾ ਫੇਲੀਅਰ। ਜੋ ਸਰਕਾਰੀ ਰੇਟ ਤੇ ਸ਼ਰਾਬ ਵੇਚ ਰਹੇ ਸੀ, ਉਹਨਾਂ ਤੇ ਚਲਾਨ ਕੱਟੇ ਗਏ। ਸੋ ਬਹੁਤ ਕੁਝ ਹੈ ਜੀ, ਬਾਂਹ ਫੜੀ ਜਾਵੇ, ਨੌਕਰੀ ਦਿੱਤੀ ਜਾਵੇ ਔਰ ਸਾਰਿਆਂ ਦਾ ਪਰਿਵਾਰਾਂ ਦਾ ਜਿਹੜੇ ਗੁਨੇਗਾਰ ਲੋਕ ਹੈ ਉਹਨਾਂ ਤੇ ਕਾਰਵਾਈ ਹੋਵੇ। ਔਰ ਇਕੱਲੇ ਚਾਰ ਬੰਦੇ ਆ ਕਿਸੇ ਪਿੰਡ ਚੋਂ ਫੜ ਕੇ ਕਰਦੇ, they are not the culprit. ਤੁਹਾਡੀ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ।
ਇਹਨਾਂ ਮੌਤਾਂ ਨੂੰ ਲੈ ਕੇ ਕਾਂਗਰਸ ਵੀ ਸੂਬਾ ਸਰਕਾਰ ਤੇ ਵਰਦੀ ਹੋਈ ਨਜ਼ਰ ਆਈ। ਇੱਕ ਪਾਸੇ ਐਮਪੀ ਔਜਲਾ ਵੀ ਪੀੜਤਾਂ ਦਾ ਹਾਲ ਜਾਣਨ ਦੇ ਲਈ ਪੁੱਜੇ ਤੇ ਦਾਅਵਾ ਕਰਦੇ ਨਜ਼ਰ ਆਏ ਕਿ ਸੂਬਾ ਸਰਕਾਰ ਮਾਫੀਆ ਦੇ ਕੰਟਰੋਲ 'ਚ ਹੈ, ਤਾਂ ਦੂਜੇ ਪਾਸੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਵੀ ਇਹਨਾਂ ਮੌਤਾਂ ਲਈ ਮਾਨ ਸਰਕਾਰ ਨੂੰ ਹੀ ਜ਼ਿੰਮੇਵਾਰ ਠਹਿਰਾਉਂਦੇ ਨਜ਼ਰ ਆਏ। ਉਧਰ ਪੰਜਾਬ ਕਾਂਗਰਸ ਪ੍ਰਧਾਨ ਨੇ ਵੀ ਸੂਬਾ ਸਰਕਾਰ ਤੇ ਹੀ ਨਿਸ਼ਾਨਾ ਵਿੰਨ੍ਹਿਆ।
ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀਗਾ ਇਨਫੋਰਮੇਸ਼ਨ ਦੇ ਮੁਤਾਬਕ, ਔਰ ਨਾਲ ਹੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਉਹਦੀ ਮੁਕੰਮਲ ਤੌਰ ਤੇ ਜਿਹੜੀ ਫੂਕ ਹੈ ਉਹ ਨਿਕਲਦੀ ਨਜ਼ਰ ਆ ਰਹੀ ਹੈ। ਇਹ ਤਾਂ ਸਮੈਕ ਚਿੱਟੇ ਨੂੰ ਬੰਦ ਕਰਦੇ ਕਰਦੇ ਜ਼ਹਿਰੀਲੀ ਸ਼ਰਾਬ ਦਾ ਧੰਦਾ Majitha ਹਲਕੇ 'ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ। ਸੋ ਮੈਂ ਦੱਸਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ।
ਲੋਕ ਸਰਕਾਰ ਬਣਾਉਂਦੇ ਆ ਲੋਕ ਆਪਣੇ ਫਾਇਦੇ ਵਾਸਤੇ, ਪਰ ਦੁੱਖ ਦੀ ਗੱਲ ਹੈ ਸਰਕਾਰ ਮਾਫੀਆ ਦੀ ਭੇਟ ਚੜ੍ਹਦੀ ਹੈ। ਜਿਹੜੀ ਸਰਕਾਰ ਬਣਦੀ ਆ ਉਹ ਮਾਫੀਆ ਦੀ ਭੇਟ ਚੜ੍ਹਦੀ ਹੈ। ਪਿਛਲੀਆਂ ਵੀ ਚੜ੍ਹੀਆਂ, ਇਹ ਵੀ ਮਾਫੀਆ ਦੀ ਭੇਟ ਚੜ੍ਹੀ ਹੈ। ਪਰ ਇਹ ਅਫਸਰ ਆ ਡੀਟੀਸੀ ਨੇ ਹੁਣ ਡਾਂਗ ਦੇ ਕੇ ਦੋਵਾਂ ਤਰ੍ਹਾਂ ਦਾ, ਕਿਉਂਕਿ ਉਹਨਾਂ ਨੂੰ ਪੈਸੇ ਚਾਹੀਦੇ ਅਫਸਰ ਨੂੰ, ਇਹ ਪੈਸੇ ਸੈਕਟਰੀ ਤੱਕ ਵੀ ਜਾਣੇ, ਸੈਕਟਰੀ ਵੀ ਖਾਂਦੇ ਜੇ ਸੁਣ ਲਓ, ਐਕਸਾਈਜ਼ ਸੈਕਟਰੀ ਮਹਾ ਕਰਪਟ ਨੇ, ਇਹਨਾਂ ਨੂੰ ਨਹੀਂ ਪਤਾ ਲੱਗਦਾ ਅਫਸਰ ਕੀ ਹੈ, ਥੱਲੇ ਕੀ ਹੋ ਰਿਹਾ ਧਰਤੀ ਤੇ। ਉਸ ਤੋਂ ਬਾਅਦ ਹੋਮ ਸੈਕਟਰੀ ਕਰਪਟ ਹੈ, ਉਸ ਤੋਂ ਬਾਅਦ ਚੀਫ ਸੈਕਟਰੀ ਕਰਪਟ ਹੈ ਤੇ ਮੁੱਖ ਮੰਤਰੀ ਵੀ ਕਰਪਟ ਹੈ ਜਿਹੜਾ ਵੀ ਬਹਿੰਦਾ ਉੱਤੇ।
डायरेक्टली रिस्पॉन्सिबल इन मौतों के लिए आपकी सरकार को समझता हूं। मैं चीफ मिनिस्टर साहब को इधर से पूछना चाहूंगा, आप होम मिनिस्टर हो, आपके एक्साइज मिनिस्टर है चीमा साहब, जिम्मेवारी किसकी बनती है? मैं समझता हूं पहली जिम्मेवारी इसमें एक्साइज मिनिस्टर की।
एक्साइज मिनिस्टर हरपाल सिंह चीमा, जो फाइनेंस मिनिस्टर भी हैं, उनको इमीडिएटली इस्तीफा देना चाहिए। He is directly responsible.
ਨਾ ਸਿਰਫ ਅਕਾਲੀ ਦਲ, ਨਾ ਸਿਰਫ ਕਾਂਗਰਸ, ਬਲਕਿ ਬੀਜੇਪੀ ਦੇ ਨਿਸ਼ਾਨੇ ਤੇ ਵੀ aam aadmi party ਦੀ ਹੀ ਸਰਕਾਰ ਸੀ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਜਿੱਥੇ ਮਾਨ ਸਾਹਿਬ ਨੂੰ ਸਵਾਲ ਪੁੱਛਿਆ ਕਿ ਇਹਨਾਂ ਮੌਤਾਂ ਲਈ ਕਿਸ ਨੂੰ ਜ਼ਿੰਮੇਵਾਰ ਠਹਿਰਾਇਆ ਜਾਏ, ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਕਹਿਣਾ ਸੀ ਕਿ ਇਸ ਸ਼ਰਾਬ ਨੇ ਪਰਿਵਾਰ ਦੇ ਪਰਿਵਾਰ ਤਬਾਹ ਕਰ ਦਿੱਤੇ, ਪਰ ਸਰਕਾਰ ਸੁੱਤੀ ਰਹੀ।
ਨਹੀਂ, ਭਗਵੰਤ ਮਾਨ ਜੀ ਦੇ ਮੈਂ ਹੁਣ ਬਿਆਨ ਸੁਣ ਰਿਹਾ ਸੀਗਾ, ਬੜਾ ਦਿਲ ਨੂੰ ਠੇਸ। ਕਹਿੰਦੇ ਜੀ ਆ ਮੌਤਾਂ ਨਹੀਂ ਆ, ਕਤਲ ਹੋਏ ਐ। ਸਭ ਕਤਲ ਕਰਵਾਉਣ ਵਾਲੇ ਕੌਣ ਹੋ? ਜਿਹੜੇ ਅਫਸਰ ਸਾਹਿਬਾਨ ਬੈਠੇ ਐ, ਜਿਹੜੇ ਇਹਨਾਂ ਦੇ ਨਾਲ ਰਲੇ ਹੋਏ ਐ, ਆ ਜਿਹੜੇ ਠੇਕੇਦਾਰਾਂ ਦੇ ਨਾਲ, ਠੇਕੇਦਾਰ ਤਾਂ ਮੌਜ ਕਰੀ ਜਾਂਦੇ ਸਭ। ਇਸ ਵਾਸਤੇ ਪੰਜਾਬ ਦੇ ਲੋਕਾਂ ਨੂੰ ਤਗੜਾ ਹੋਣਾ ਪਊਗਾ, ਮਨ ਬਣਾਉਣਾ ਪਊਗਾ, ਖਹਿੜਾ ਛਡਾਈਏ। ਇਹ ਦਿੱਲੀਓਂ ਆ ਕੇ ਇੱਥੇ ਸਾਡੇ ਲੋਕ ਮਰਵਾਈ ਜਾਂਦੇ ਆ। ਕਹਿੰਦਾ ਸਈਆਂ ਭਏ ਕੋਤਵਾਲ ਤੋ ਅਬ ਡਰ ਕਾਹੇ ਕਾ। ਦਾਰੂ ਵੇਚਣ ਵਾਲੇ ਤਾਂ ਸਰਕਾਰ ਚਲਾਈ ਜਾਂਦੇ ਆ। ਪਹਿਲਾਂ ਆਪਦੇ ਪੀੜ੍ਹੇ ਹੇਠਾਂ ਦਾ ਸੋਟਾ ਮਾਰ ਕੇ ਦੇਖ ਲਓ। ਆ ਜਿਹੜੀ ਸ਼ਰਾਬ ਵੇਚੀ ਜਾਂਦੇ ਹੋ, ਕੀ ਕਰਵਾ ਕੇ ਰਹੇ ਹੋ ਪੰਜਾਬ ਦੇ ਅੰਦਰ? ਆ ਨਸ਼ੇ, ਆ ਯੁੱਧ ਹੈ ਤੁਹਾਡਾ।
ਵਿਰੋਧੀਆਂ ਵੱਲੋਂ ਕੀਤੇ ਜਾ ਰਹੇ ਸ਼ਬਦੀ ਵਾਰਾਂ ਦੇ ਵਿਚਾਲੇ ਮੁੱਖ ਮੰਤਰੀ ਮਾਨ ਵੀ Majitha ਪਹੁੰਚੇ, ਪੀੜਤਾਂ ਦੇ ਪਰਿਵਾਰਾਂ ਦਾ ਹਾਲ ਜਾਣਿਆ। ਇਸ ਮੌਕੇ ਉਹਨਾਂ ਕਿਵੇਂ ਇਹਨਾਂ ਮੌਤਾਂ ਨੂੰ ਕਤਲ ਕਰਾਰ ਦੇ ਦਿੱਤਾ ਹੈ, ਉਹ ਤਾਂ ਅਸੀਂ ਤੁਹਾਨੂੰ ਪਹਿਲਾਂ ਹੀ ਸੁਣਾ ਚੁੱਕੇ ਹਾਂ। ਮੁਲਜ਼ਮਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਤੇ ਇਸ ਸ਼ਰਾਬ ਕਾਂਡ ਨੂੰ ਲੈ ਕੇ ਹੋਰ ਕੀ ਕੁਝ ਕਹਿਣਾ ਸੀ ਮਾਨ ਸਾਹਿਬ ਦਾ, ਲੋ ਹੁਣ ਉਹ ਵੀ ਸੁਣ ਲਓ।
ਇੱਕ ਮਤਲਬ ਕਤਲ ਹੀ ਨੇ ਅਸਲ 'ਚ, ਮੌਤਾਂ ਨਹੀਂ। ਕਿ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਹਾਂ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ, ਚੇਨ ਦਾ ਪਤਾ ਲੱਗੀ ਜਾਂਦਾ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ। ਦਿੱਲੀ ਤੱਕ ਵੀ ਤਾਰ ਜੁੜੇ ਨੇ, ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ। ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ, ਭਾਵੇਂ ਕੋਈ ਪਾਵਰਫੁਲ ਹੋਵੇ, ਭਾਵੇਂ ਪਾਵਰਫੁਲ ਰਿਹਾ ਹੋਵੇ, ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਾਟਐਵਰ, ਬਖਸ਼ਿਆ ਨਹੀਂ ਜਾਊਗਾ। 10-10 ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹ ਵੀ ਅਸੀਂ ਜਿਹੜਾ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੇ ਉਹ ਲੈ ਕੇ ਡੀਸੀ ਸਾਹਿਬ ਨੂੰ ਕਹਿਤਾ, ਕੱਲ ਤੱਕ ਮੇਰੇ ਕੋਲ ਫਾਈਲਾਂ ਆ ਜਾਣਗੀਆਂ ਸਾਰਿਆਂ ਦੀਆਂ।
ਜੀ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ Majitha ਵਿਖੇ ਜ਼ਹਿਰੀਲੀ ਸ਼ਰਾਬ ਦੇ ਕਾਰਨ ਮਰਨ ਵਾਲੇ ਲੋਕਾਂ ਦੇ ਪਰਿਵਾਰਾਂ ਲਈ ਮੁਆਵਜ਼ੇ ਦਾ ਐਲਾਨ ਕੀਤਾ ਗਿਆ।
ਮੁੱਖ ਮੰਤਰੀ ਮਾਨ ਦਾ ਕਹਿਣਾ ਸੀ ਕਿ ਪੀੜਤ ਪਰਿਵਾਰਾਂ ਨੂੰ 10-10 ਲੱਖ ਦਾ ਮੁਆਵਜ਼ਾ ਦਿੱਤਾ ਜਾਏਗਾ। ਹੁਣ ਤੱਕ 10 ਮੁਲਜ਼ਮ ਫੜੇ ਜਾ ਚੁੱਕੇ ਨੇ ਤੇ ਰਹਿੰਦੇ ਮੁਲਜ਼ਮਾਂ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਪਰ ਇੱਥੇ ਸਵਾਲ ਇਹ ਹੈ ਨਾ ਮਾਨ ਸਾਹਿਬ, ਕਿ ਤੁਸੀਂ ਤਾਂ ਨਸ਼ਿਆਂ ਵਿਰੁੱਧ ਯੁੱਧ ਛੇੜੀ ਬੈਠੇ ਹੋ। ਟਾਰਗੇਟ 31 ਮਈ ਤੱਕ ਦਾ ਸੀ, ਜ਼ਿੰਮੇਵਾਰੀਆਂ ਤੈਅ ਹੋਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸਨ, ਕੋਆਰਡੀਨੇਟਰ ਲਗਾਏ ਗਏ ਸੀ, ਤਾਂ ਕੀ ਤੁਹਾਡੇ ਪ੍ਰਸ਼ਾਸਨ, ਤੁਹਾਡੇ ਪੁਲਿਸ, ਤੁਹਾਡੇ ਕੋਆਰਡੀਨੇਟਰ ਨੂੰ ਪਹਿਲਾਂ ਪਤਾ ਨਹੀਂ ਸੀ ਕਿ ਮਜੀਠੇ ਹਲਕੇ 'ਚ ਜ਼ਹਿਰੀਲੀ ਸ਼ਰਾਬ ਸ਼ਰੇਆਮ ਵਿਕ ਰਹੀ ਹੈ? ਆਖਰ ਸੱਤਾ ਤੇ ਸਿਸਟਮ ਕਿੱਥੇ ਸੁੱਤੇ ਪਏ ਸੀ? ਕਿਉਂ ਸੰਗਰੂਰ ਸ਼ਰਾਬ ਕਾਂਡ ਤੋਂ ਸਬਕ ਨਹੀਂ ਲਿਆ ਗਿਆ? ਤੇ ਹੁਣ ਆਖਰ ਇਹਨਾਂ ਮੌਤਾਂ ਲਈ ਕਿਸ ਨੂੰ ਜ਼ਿੰਮੇਵਾਰ ਠਹਿਰਾਈਏ? ਦੱਸੋ ਮਾਨ ਸਾਹਿਬ, ਇਸ ਨੂੰ ਕੀ ਸਮਝੀਏ? Bureau report, PTC news.
ਤਾਂ ਜੀ ਹਾਂ, 20 ਤੋਂ ਵੱਧ ਮੌਤਾਂ ਹੋ ਜਾਣ ਤੋਂ ਬਾਅਦ, ਵਿਰੋਧੀਆਂ ਨੂੰ ਸਰਕਾਰ ਨੂੰ ਘੇਰਨ ਦਾ ਮੌਕਾ ਮਿਲ ਜਾਣ ਤੋਂ ਬਾਅਦ ਇੱਕ ਵਾਰ ਮੁੜ ਤੋਂ ਸੁੱਤਾ ਪਿਆ ਪ੍ਰਸ਼ਾਸਨ ਜਾਗ ਗਿਆ ਹੈ। ਕਾਰਵਾਈਆਂ ਹੋ ਰਹੀਆਂ ਨੇ। ਇਹ ਗੱਲ ਕਹੀ ਜਾ ਰਹੀ ਹੈ ਕਿ ਇਸ ਪੂਰੇ ਸ਼ਰਾਬ ਕਾਂਡ ਦਾ ਜੋ ਕਿੰਗ ਪਿੰਗ ਸੀ, ਅਸੀਂ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। 10 ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਸ ਪੂਰੇ ਨੈਕਸਸ ਦੇ ਦਿੱਲੀ ਤੱਕ ਤਾਰ ਜੁੜੇ ਹੋਏ ਨੇ। ਕਿਸੇ ਵੀ ਮੁਲਜ਼ਮ ਨੂੰ ਬਖਸ਼ਿਆ ਨਹੀਂ ਜਾਏਗਾ। ਹੁਣ ਪੁਲਿਸ ਪੂਰੇ ਐਕਸ਼ਨ ਮੋਡ 'ਤੇ ਨਜ਼ਰ ਆ ਰਹੀ ਹੈ ਤੇ ਹੁਣ ਤਾਂ ਪਟਿਆਲਾ ਪੁਲਿਸ ਦੇ ਹੱਥ ਵੀ ਵੱਡੀ ਕਾਮਯਾਬੀ ਲੱਗੀ ਹੈ। ਜੀ ਹਾਂ, ਪਟਿਆਲਾ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਪੁਲਿਸ ਨੇ 600 ਲੀਟਰ ਐਥੇਨੋਲ ਬਰਾਮਦ ਕੀਤੀ ਹੈ। ਜੀ ਹਾਂ, ਦਿੱਲੀ ਤੋਂ ਪੰਜਾਬ ਇਹ ਐਥੇਨੋਲ ਲਿਆਂਦੀ ਜਾ ਰਹੀ ਸੀ। ਦੱਸਿਆ ਜਾ ਰਿਹਾ ਸੀਗਾ ਕਿ ਜਾਅਲੀ ਸ਼ਰਾਬ ਬਣਾਉਣ ਦੇ ਵਿੱਚ ਇਸ ਦੀ ਵਰਤੋਂ ਹੋਣੀ ਸੀ।
ਸਵੇਰੇ ਸਾਨੂੰ ਬਾਰਡਰ ਏਰੀਏ ਤੋਂ ਡੀਆਈਜੀ ਬਾਰਡਰ ਜ਼ੋਨ ਸਾਹਿਬ ਤੋਂ ਇਨਫੋਰਮੇਸ਼ਨ ਸੀਗੀ ਕਿ ਦਿੱਲੀ ਤੋਂ ਇੱਕ ਟਰਾਂਸਪੋਰਟ ਨਗਰ ਤੋਂ ਬਹੁਤ ਹੀ ਵੱਡੀ ਕਨਸਾਈਨਮੈਂਟ ਜਿਹੜੀ ਆ, ਜਿਹੜੀ ਕਿ ਮੀਥੇਨੋਲ ਮਿਕਸ ਕੈਮੀਕਲ ਹੈਗਾ ਆ, ਜਿਹਦੇ ਰਾਹੀਂ ਜ਼ਹਿਰੀਲੀ ਸ਼ਰਾਬ ਅੱਗੇ ਵੀ ਜਿਹੜੀ ਆ ਉਹ ਬਣਾਈ ਜਾ ਸਕਦੀ ਸੀ, ਤੇ ਜੇਕਰ ਇਹ ਸ਼ਰਾਬ ਬਣਾਈ ਜਾਂਦੀ ਤੇ ਕਈ ਸੌ ਲੋਕਾਂ ਦੀ ਜਿਹੜੀ ਆ ਇਹਦਾ ਸੇਵਨ ਕਰਕੇ ਜਾਨ ਜਾ ਸਕਦੀ ਸੀ। ਤੇ ਮਾਨਯੋਗ ਡੀਜੀਪੀ ਪੰਜਾਬ ਨੇ ਸਾਨੂੰ ਹੁਕਮ ਦਿੱਤਾ ਕਿ ਡੀਆਈਜੀ ਬਾਰਡਰ ਦੀ ਇਸ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕੀਤਾ ਜਾਵੇ, ਤੇ ਅੱਜ ਐਸਪੀਡੀ ਪਟਿਆਲਾ ਗੁਰਬੰਸ ਬੈਂਸ, ਡੀਐਸਪੀ ਘਨੌਰ ਹਰਮਨ ਚੀਮਾ ਤੇ ਐਸਐਚਓ ਸ਼ੰਭੂ ਹਰਪ੍ਰੀਤ ਸਿੰਘ ਤੇ ਜਿਹੜੇ ਪਟਿਆਲਾ ਐਕਸਾਈਜ਼ ਡਿਪਾਰਟਮੈਂਟ ਦੀ ਟੀਮ ਆ, ਅਸੀਂ ਸਾਰਿਆਂ ਨੇ ਰਲ ਕੇ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ਇੱਕ PB 10 1577 number truck ਜਿਹੜਾ ਆ ਇਹ ਰਾਉਂਡ ਅਪ ਕੀਤਾ ਆ, ਤੇ ਇਹਦੇ ਚੋਂ ਤਕਰੀਬਨ 600 ਲੀਟਰ ਜਿਹੜੀ ਮੀਥੇਨੋਲ ਮਿਕਸ ਕੈਮੀਕਲ ਹੈਗਾ ਆ ਉਹ ਅਸੀਂ ਬਰਾਮਦ ਕੀਤਾ ਹੈ।
ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਜ਼ਹਿਰੀਲਾ ਜਾਮ ਪੂਰੇ ਦੇ ਪੂਰੇ ਇਨਸਾਨ ਨਿਗਲ ਗਿਆ ਹੋਵੇ। ਇਸ ਤੋਂ ਪਹਿਲਾਂ ਵੀ ਦੋ ਅਜਿਹੇ ਹੀ ਵੱਡੇ ਸ਼ਰਾਬ ਕਾਂਡ ਵਾਪਰ ਚੁੱਕੇ ਨੇ। ਇੱਕ ਤਾਂ ਇਸੇ ਸਰਕਾਰ ਦੇ ਕਾਰਜਕਾਲ 'ਚ ਪਿਛਲੇ ਸਾਲ ਹੀ ਹੋਇਆ ਸੀ। ਤੁਹਾਨੂੰ ਇਹਨਾਂ ਦੇ ਬਾਰੇ ਵੀ ਜਾਣਕਾਰੀ ਦਿੰਦੇ ਹਾਂ, ਨਾਲ ਹੀ ਤੁਹਾਨੂੰ ਇਹ ਵੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਕੋਈ ਜਾਮ ਜ਼ਹਿਰੀਲਾ ਕਿਵੇਂ ਬਣ ਜਾਂਦਾ ਹੈ, ਕਿਵੇਂ ਕਿਸੇ ਇਨਸਾਨ ਦੀ ਮੌਤ ਦੀ ਵਜ੍ਹਾ ਬਣ ਜਾਂਦਾ ਹੈ। ਰਿਪੋਰਟ ਵੇਖੋ। ਇਹ ਵਹਿਣ ਪਹਿਲੀ ਵਾਰ ਨਹੀਂ ਪੈ ਰਹੇ, ਘਰਾਂ 'ਚ ਇਹ ਸੱਥਰ ਪਹਿਲੀ ਵਾਰ ਨਹੀਂ ਵਿਛੇ। ਇਹ ਕੋਈ ਪਹਿਲੀ ਵਾਰ ਨਹੀਂ ਜਦੋਂ ਜ਼ਹਿਰੀਲੇ ਜਾਮ ਨੇ ਲੋਕਾਂ ਦੀ ਜਾਨ ਲਈ ਹੋਵੇ। ਇਹ ਕੋਈ ਪਹਿਲੀ ਵਾਰ ਨਹੀਂ ਜਦੋਂ ਕਾਰਵਾਈ ਦੀਆਂ ਗੱਲਾਂ ਹੋ ਰਹੀਆਂ ਹੋਣ। ਅਜਿਹਾ ਇਸ ਤੋਂ ਪਹਿਲਾਂ ਵੀ ਹੋ ਚੁੱਕਾ ਹੈ। ਇੱਕ ਵਾਰ aam aadmi party ਦੀ ਹੀ ਸਰਕਾਰ 'ਚ, ਤਾਂ ਉਸ ਤੋਂ ਪਹਿਲਾਂ ਕਾਂਗਰਸ ਦੇ ਰਾਜ 'ਚ। ਇਸ ਤੋਂ ਪਹਿਲਾਂ ਪਿਛਲੇ ਹੀ ਸਾਲ, ਯਾਨੀ ਕਿ ਸਾਲ 2024 'ਚ ਸੰਗਰੂਰ ਦੇ ਦਿੜਬਾ ਮੰਡੀ 'ਚ ਜ਼ਹਿਰੀਲੀ ਸ਼ਰਾਬ ਕਾਰਨ 21 ਲੋਕਾਂ ਦੀ ਮੌਤ ਹੋ ਗਈ ਸੀ। ਉਦੋਂ ਵੀ ਸ਼ਰਾਬ ਦੇ ਨਾਲ ਮਰਨ ਵਾਲੇ ਗਰੀਬ ਮਜ਼ਦੂਰ ਹੀ ਸਨ ਅਤੇ ਉਦੋਂ ਵੀ, ਯਾਨੀ ਕਿ ਸਾਲ 2024, ਸ਼ਰਾਬ ਕਾਂਡ ਦੇ ਮਾਮਲੇ 'ਚ 10 ਲੋਕਾਂ ਦੀ, 10 ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਸੀ। ਦਾਅਵੇ ਉਦੋਂ ਵੀ ਵੱਡੇ ਵੱਡੇ ਕੀਤੇ ਗਏ ਸੀ ਸ਼ਰਾਬ ਮਾਫੀਆ ਨੂੰ ਜੜੋਂ ਪੁੱਟ ਦੇਣ ਦੇ, ਮਿਸਾਲੀ ਕਾਰਵਾਈ ਕਰਨ ਦੇ। ਪਰ ਜੇਕਰ ਵਾਕਈ ਅਜਿਹਾ ਕੁਝ ਹੋਇਆ ਹੁੰਦਾ ਤਾਂ ਇੱਕ ਸਾਲ ਬਾਅਦ ਹੀ ਸੂਬੇ 'ਚ ਇੱਕ ਹੋਰ ਸ਼ਰਾਬ ਕਾਂਡ ਨਾ ਹੋ ਜਾਂਦਾ। ਜੇਕਰ ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਸਾਲ 2020 'ਚ, ਯਾਨੀ ਕਿ ਕਾਂਗਰਸ ਦੇ ਰਾਜ 'ਚ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ 'ਚ ਵੀ ਜ਼ਹਿਰੀਲੀ ਸ਼ਰਾਬ ਨੇ ਆਪਣਾ ਕਹਿਰ ਬਰਪਾਇਆ ਸੀ। ਅਜਿਹਾ ਕਹਿਰ ਜੋ ਸ਼ਾਇਦ ਹੀ ਇਸ ਤੋਂ ਪਹਿਲਾਂ ਕਦੇ ਵੇਖਿਆ ਗਿਆ ਸੀ। ਲੋਕ ਮ੍ਰਿਤਕ ਦੇਹਾਂ ਮੰਜਿਆਂ ਤੇ ਰੇਹੜੀਆਂ ਤੱਕ ਤੇ ਲੈ ਕੇ ਜਾਣ ਲਈ ਮਜਬੂਰ ਹੋ ਗਏ ਸਨ ਤੇ ਮੌਤਾਂ ਦਾ ਅੰਕੜਾ ਸੈਂਕੜਾ ਪਾਰ ਕਰ ਗਿਆ ਸੀ। ਜੀ ਹਾਂ, ਸਾਲ 2020 'ਚ ਜ਼ਹਿਰੀਲੀ ਸ਼ਰਾਬ ਦੇ ਚੱਲਦਿਆਂ 121 ਲੋਕਾਂ ਦੀ ਮੌਤ ਹੋਈ ਸੀ। ਜ਼ਹਿਰੀਲੇ ਜਾਮ ਕਾਰਨ ਜਾਨ ਗਵਾਉਣ ਵਾਲਿਆਂ 'ਚ 92 ਤਰਨਤਾਰਨ, 15 ਅੰਮ੍ਰਿਤਸਰ ਅਤੇ 14 ਗੁਰਦਾਸਪੁਰ ਦੇ ਰਹਿਣ ਵਾਲੇ ਸੀ। ਉਦੋਂ ਵੀ ਆਮ ਘਰਾਂ ਦੇ ਗਰੀਬ ਪਰਿਵਾਰਾਂ ਦੇ ਜੀਆਂ ਨੇ ਹੀ ਜ਼ਹਿਰੀਲੀ ਸ਼ਰਾਬ ਪੀ ਕੇ ਆਪਣੀ ਜਾਨ ਗਵਾਈ ਸੀ। ਤੇ ਇੱਕ ਵਾਰ ਮੁੜ ਤੋਂ ਹੁਣ ਸਾਲ 2025 'ਚ ਵੀ ਕੁਝ ਉਸੇ ਤਰ੍ਹਾਂ ਦਾ ਕਹਿਰ ਵੇਖਣ ਨੂੰ ਮਿਲਿਆ ਹੈ, ਯਾਨੀ ਕਿ ਸਿਰਫ ਸੱਤਾ ਬਦਲੀ ਹੈ, ਮਰਨ ਵਾਲਿਆਂ ਦੇ ਨਾਂ ਅਤੇ ਅੰਕੜੇ ਬਦਲੇ ਨੇ, ਸਰਕਾਰਾਂ ਬਦਲੀਆਂ ਨੇ, ਪਰ ਹਾਲਾਤ ਨਹੀਂ ਬਦਲੇ। ਹੁਣ ਤੁਹਾਨੂੰ ਇਹ ਵੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਇਹ ਜਾਮ ਜਾਨਲੇਵਾ ਕਿਵੇਂ ਬਣ ਜਾਂਦਾ ਹੈ, ਕਿਹੜੀ ਚੀਜ਼ ਸ਼ਰਾਬ ਨੂੰ ਜ਼ਹਿਰੀਲਾ ਬਣਾ ਦਿੰਦੀ ਹੈ। ਦਰਅਸਲ ਹਰ ਤਰ੍ਹਾਂ ਦੀ ਸ਼ਰਾਬ 'ਚ ਘਰਾਂ ਦਾ ਚਿਰਾਗ ਬੁਝਾਇਆ ਹੈ, ਪਰ ਜ਼ਹਿਰੀਲੀ ਸ਼ਰਾਬ ਦਾ ਧੜੱਲੇ ਨਾਲ ਚੱਲ ਰਿਹਾ ਇਹ ਕਾਲਾ ਧੰਦਾ ਕਿਉਂ ਸਰਕਾਰ ਤੇ ਪ੍ਰਸ਼ਾਸਨ ਨੂੰ ਪਹਿਲਾਂ ਨਜ਼ਰ ਨਹੀਂ ਆਇਆ ਹੈ? ਦੱਸੋ ਕਿ ਕੀ ਸਮਝੀਏ? Bureau report, PTC news. ਤਾਂ ਜੀ ਹਾਂ, ਹੁਣ ਕਾਰਵਾਈਆਂ ਹੋ ਰਹੀਆਂ ਨੇ, ਗ੍ਰਿਫਤਾਰੀਆਂ ਹੋ ਰਹੀਆਂ ਨੇ, ਬਰਾਮਦਗੀ ਹੋ ਰਹੀ ਹੈ, ਪਰ ਇਹ ਸਭ ਕੁਝ ਪਹਿਲਾਂ ਕਿਉਂ ਨਹੀਂ ਹੋਇਆ? ਕਿਉਂ 20 ਮੌਤਾਂ ਤੋਂ ਵੱਧ ਹੋ ਜਾਣ ਦਾ ਇੰਤਜ਼ਾਰ ਕੀਤਾ ਗਿਆ? ਇਹੋ ਪੁਲਿਸ ਪ੍ਰਸ਼ਾਸਨ ਇਸ ਤੋਂ ਪਹਿਲਾਂ ਕਿੱਥੇ ਸੁੱਤਾ ਪਿਆ ਸੀ? ਸਰਕਾਰ ਆਖਿਰ ਕਰ ਕੀ ਰਹੀ ਸੀ? ਵੈਸੇ ਸੋਚਣ ਵਾਲੀ ਗੱਲ ਤਾਂ ਇੱਕ ਇਹ ਵੀ ਹੈ ਕਿ ਸਿਰਫ ਸਾਲ ਹੀ ਬਦਲੇ ਨੇ, ਸੱਤਾ ਬਦਲੀ ਹੈ, ਹਾਲਾਤ ਨਹੀਂ ਬਦਲੇ। ਜ਼ਹਿਰੀਲੀ ਸ਼ਰਾਬ ਪੀਣ ਦੇ ਚਲਦਿਆਂ ਲੋਕਾਂ ਦੀ ਮੌਤ ਕਾਂਗਰਸ ਦੇ ਕਾਰਜਕਾਲ 'ਚ ਵੀ ਹੋਈ ਸੀ। ਜ਼ਹਿਰੀਲੀ ਸ਼ਰਾਬ ਪੀਣ ਦੇ ਚਲਦਿਆਂ ਦੋ ਵਾਰ ਕੀਮਤੀ ਜਾਨਾਂ ਇਸ aam aadmi party ਦੇ ਕਾਰਜਕਾਲ ਦੌਰਾਨ ਵੀ ਜਾ ਚੁੱਕੀਆਂ ਨੇ। ਅਜਿਹੇ 'ਚ ਤੁਸੀਂ ਹੀ ਦੱਸੋ ਕਿ ਕੀ ਸਮਝੀਏ। ਖੈਰ, ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ। ਫਿਲਹਾਲ ਮੈਨੂੰ ਯਾਨੀ ਲਵਪ੍ਰੀਤ ਬੰਗੜ ਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।